ਚੌਵੀਵੀਂ ਬਰਸੀ ਤੇ ਜੋ ਗੁਰਸੰਗਤ ਨੇ ਦਰਸ਼ਨ ਦਿੱਤੇ, ਇਹ ਅਸੀਂ ਪ੍ਰਵਾਹ ਹਰ ਸਾਲ ਇਸ ਕਰਕੇ ਚਲਾਉਂਦੇ ਹਾਂ ਵੀ ਇਹ ਸਮੇਹ ਜੱਗ ਹੋਵੇ। ਕੰਨਿਆਂ ਨੂੰ ਬਸਤਰ ਤਕਸੀਮ ਕੀਤੇ, ਤਿੰਨ ਤਰੀਕ ਨੂੰ ਦਸਤਾਰ ਮੁਕਾਬਲੇ ਹੋਏ, ਕੋਨੇ ਕੋਨੇ ਤੋਂ ਸਿੰਘ ਆਏ, ਅੰਮ੍ਰਿਤਸਰ ਦਾ ਮੁੰਡਾ ਫਸਟ ਆਇਆ। ਅਸੀਂ ਚਾਹੁੰਦੇ ਹਾਂ ਦਸਤਾਰ ਤੇ ਪਸਾਰ। ਦੂਜਾ ਅਸੀਂ ਆਪਣੇ ਆਪ ਬੇਨਤੀ ਇਹ ਕਰਦੇ ਹਾਂ ਭਾਈ, ਚਾਹੇ ਤੁਸੀਂ ਕੁਐਸਚਨ ਨਹੀਂ ਵੀ ਕਰਿਆ, ਜੇ ਮੇਰੇ ਪੋਤੀ ਹੋਈ ਮੈਂ ਢੋਲ ਤੇ ਬਾਜਿਆਂ ਨਾਲ ਲਿਆਊਂ, ਜੇ ਮੇਰੇ ਮੁੰਡਾ ਹੋਇਆ ਮੈਂ ਪੂਰਾ ਚੁੱਪਚਾਪ ਲਿਆਊਂ। ਧੀਆਂ ਨੂੰ ਪ੍ਰਮੋਟ ਕਰੋ। ਕੁੱਖਾਂ ਤੇ ਰੁੱਖਾਂ ਦੀ ਅਵਸਥਾ ਨੂੰ ਮਾਰਿਆ ਸੀ ਤਾਂ ਕਰੋਨਾ ਆਇਆ ਸੀ। ਜੇ ਤੁਸੀਂ ਕੁੱਖ ਨੂੰ ਮਾਰਤਾ, ਪੁੱਤ ਕਿੱਥੋਂ ਭਾਲਦੇ ਹੋ? ਧੀਆਂ ਨੇ ਪੁੱਤ ਦੇਣੇ ਨੇ। ਧੀਆਂ ਨਾਲ ਵਿਤਕਰਾ ਬੰਦ ਕਰੋ। ਪੜ੍ਹ ਕੇ ਵੀ ਤੁਸੀਂ ਸੋਚ ਨੀਵੀਂ ਨਾ ਰੱਖੋ, ਉੱਚੀ ਸੋਚ ਰੱਖੋ। ਸਾਡੇ ਬੱਚੇ ਅੱਜ ਪਤਿਤ ਪੁਣੇ ਤੇ ਕਿਉਂ ਜਾ ਰਹੇ ਨੇ? ਅੱਜ ਕਥਾ ਵਿੱਚ ਅਸੀਂ ਦੱਸਿਆ, ਫਰੀਦ ਸਾਹਿਬ ਦੀ ਮਾਤਾ ਨੇ ਸ਼ੱਕਰ ਦੇ ਰੂਪ ਵਿੱਚ ਪਿਆਰ ਲਾਇਆ, ਜਾਗ ਲਾਇਆ। ਉਹਨੂੰ ਚਾਹੇ ਤੁਸੀਂ ਕੁਝ ਵੀ ਕਹਿ ਲਓ, ਪਰ ਤੁਸੀਂ ਵੀ ਜੇ ਜਾਗ ਲਾਓਗੇ, ਮੇਰੀਆਂ ਭੈਣਾਂ ਮਾਤਾ ਸੁਣਦੀਆਂ ਨੇ, ਮੀਡੀਆ ਰਾਹੀਂ ਬੇਨਤੀ ਆ, ਤੁਸੀਂ ਮੱਸਿਆ ਪੁੰਨਿਆ ਵੀ ਚਾਹੇ ਛੱਡੋ, ਕਦੇ ਨਾ ਕਦੇ ਗੁਰੂ ਘਰ ਸਮਾਗਮ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਵਸ ਜਿਹੜੇ ਗੁਰੂ ਸਾਹਿਬ ਦੇ ਮਨਾਏ ਜਾਂਦੇ ਨੇ ਬਾਲਕਾਂ ਦੇ, ਉਹਨਾਂ ਨੂੰ ਦਿਖਾਓ ਵੀ ਕੀ ਕੀ ਸਾਡੇ ਲਈ ਕੀਤਾ। ਇਹ ਮੇਰੀ ਅਰਜ਼ੋਈ ਆ ਤੁਹਾਡੇ ਅੱਗੇ। ਹੋਰ ਕੋਈ
ਬਾਬਾ ਬਾਬਾ ਜੀ, ਜਲੰਧਰ ਚ ਗਿਆਰਾਂ ਸਾਲ ਦੀ ਧੀ ਨਾਲ ਇੱਕ ਘਟਨਾ ਘਟੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜੀ ਦੇਖੋ ਜੀ, ਇਦੋਂ ਮਾੜਾ ਹਾਲ ਕੀ ਹੋਊ ਸਾਡਾ। ਪਹਿਲੀ ਗੱਲ ਤਾਂ ਪੰਜਾਬ ਸਾਡਾ ਬਾਹਰ ਚਲੇ ਗਿਆ, ਇਹਨਾਂ ਕਰਕੇ ਗੱਲਾਂ ਇਹ ਹੋ ਰਹੀਆਂ। ਜੇ ਸਾਨੂੰ ਇੱਥੇ ਰੁਜ਼ਗਾਰ ਮਿਲੇਗਾ, ਸਾਡੇ ਇਹ ਕੰਮ ਹੁੰਦੇ ਹੀ ਨਹੀਂ ਸੀ ਪਹਿਲਾਂ। ਪ੍ਰਧਾਨ ਸਾਹਿਬ ਖੜੇ ਨੇ, ਇੱਧਰੋਂ ਸ਼੍ਰੋਮਣੀ ਕਮੇਟੀ ਮੈਂਬਰ ਖੜੇ ਨੇ। ਅਸੀਂ ਤਲਵੰਡੀ ਸਾਹਿਬ ਨੂੰ ਬਹੁਤ ਦੇਰ ਦੇ ਜਾਣਦੇ, ਜਗਦੇਵ ਸਿੰਘ ਜੀ ਨੂੰ। ਉਹਨਾਂ ਵੇਲੇ ਬਹੁਤ ਜ਼ਿਆਦਾ ਬੁਰਾ ਬਣਾਇਆ ਜਾਂਦਾ ਸੀ ਵੀ ਫਾਂਸੀ ਦੀ ਸਜ਼ਾ ਮੰਗਦੇ ਸੀ। ਹੁਣ ਤਾਂ ਫਾਂਸੀ ਵੀ ਲਾ ਦਿਓ ਲੋਕਾਂ ਨੂੰ ਤਾਂ ਵੀ ਡਰ ਨਹੀਂ, ਕਿਉਂਕਿ ਵਿੱਚ ਆਪਣੇ ਰਲ ਗਏ ਨੇ। ਜੇ ਪੰਜਾਬ ਨੂੰ ਬਚਾਉਣਾ, ਪੰਜਾਬੀ ਮੂਹਰੇ ਆਓ, ਪਹਿਲੋਂ ਬਾਹਰ ਜਾਣਾ ਬੰਦ ਕਰਕੇ ਇੰਡੀਆ 'ਚ ਪੰਜਾਬ 'ਚ ਰੁਜ਼ਗਾਰ ਲੱਭੋ। ਪੰਜਾਬ ਖਾਲੀ ਕਰ ਦੋਗੇ ਤਾਂ ਇਹੀ ਕੁਛ ਹੋਣਾ ਤੁਹਾਡੇ ਨਾਲ। ਸੋ ਮੇਰੀ ਬੇਨਤੀ ਆ, ਜਿਹਨੇ ਕੀਤਾ ਉਹਨੂੰ ਦੰਡ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ। ਮੇਰੀ ਭਗਵੰਤ ਮਾਨ ਜੀ ਨੂੰ ਅਪੀਲ ਆ ਦਿਲੋਂ ਵੀ ਸਰਦਾਰ ਜੀ, ਤੁਸੀਂ ਸਾਡੇ ਮੁੱਖ ਮੰਤਰੀ ਹੋ, ਸਭ ਦੇ ਸਾਂਝੇ ਹੋ, ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਦਵਾਉਣਾ ਤੁਹਾਡਾ ਫਰਜ਼ ਆ। ਇਹ ਬੇਨਤੀ ਆ ਸਾਡੀ।
ਅੱਜ ਇੰਨੇ ਕੈਂਪ ਲੱਗੇ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ?
ਮੈਡੀਕਲ ਕੈਂਪ ਲੱਗੇ ਫ੍ਰੀ, ਜੇ ਇੱਕ ਰੁਪਿਆ ਵੀ ਕੋਈ ਲਏਗਾ ਅਸੀਂ ਉਹਤੇ ਪਰਚਾ ਕਰਾਵਾਂਗੇ। Medical free, ਅਤੇ ਪ੍ਰਮੋਟ ਜੇ ਉਹ ਕਰਨਗੇ, ਸਾਡੇ ਹਸਪਤਾਲ 'ਚ ਜਾਓ, ਤੁਹਾਡੀ ਮਰਜ਼ੀ ਜਾਓ ਜਾਂ ਨਾ ਜਾਓ। ਇਸ ਸਥਾਨ ਤੇ ਦਵਾਈ ਵੀ ਤੇ ਚੈੱਕਅਪ ਵੀ ਦੋਨੇ ਫ੍ਰੀ ਨੇ।
ਦਸਤਾਰ ਮੁਕਾਬਲੇ ਹੋਏ ਜੀ?
ਹੋਏ ਸੀ ਪਰਸੋਂ ਤਿੰਨ ਤਰੀਕ ਨੂੰ, ਉਹ 'ਚ ਭਾਗ ਲਿੱਤਾ ਗਿਆ ਸੌ ਦੇ ਕਰੀਬ। ਤਾਂ ਹੀ ਤਾਂ ਸਾਨੂੰ ਦੁੱਖ ਲੱਗਿਆ, ਅਸੀਂ ਕੁੱਖਾਂ ਵਿੱਚ ਧੀਆਂ ਮਾਰ ਕੇ ਪੁੱਤ ਗਵਾ ਲਏ, ਪੁੱਤ ਨਸ਼ਿਆਂ ਤੇ ਲੱਗ ਗਏ। ਸੋ ਮੇਰੀ ਬੇਨਤੀ ਆ ਮਾਤਾ ਭੈਣਾਂ ਨੂੰ, ਗੁਰੂਆਂ ਦੀਆਂ ਯਾਦਗਾਰਾਂ ਤੇ ਲਿਜਾਓ, ਗੁਰੂਆਂ ਦੇ ਚੱਲੇ ਹੋਏ ਮਾਰਗ ਤੇ ਲਿਜਾਓ, ਬੱਚਿਆਂ ਨੂੰ ਮਿਹਰ ਪਏਗੀ। ਤੁਸੀਂ ਉਦੋਂ ਲੈ ਕੇ ਜਾਂਦੇ ਹੋ ਵਿਗੜ ਜਾਂਦਾ। ਕੈਂਸਰ ਦੇ ਮਰੀਜ਼ ਨੂੰ ਕੀ ਕਰੇ ਦਿਆਨੰਦ, ਉਹ ਤਾਂ ਫਿਰ ਮਰਨਾ ਹੀ ਆ। ਫਿਰ ਕਹਿੰਦੇ ਡੀਐਮਸੀ ਵਾਲੇ ਮਾਰ ਦਿੰਦੇ ਨੇ। ਸੋ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ, ਮੈਂ ਡੀਐਮਸੀ ਦੀ ਗੱਲ ਕਰਨੀ ਕਰਦਾ। ਜੇ ਆਪਾਂ ਮਰੇ ਹੋਏ ਨੂੰ ਅੱਧ ਨੂੰ ਲੈ ਜਾਂਗੇ ਕਿਸੇ ਵੀ ਹਸਪੀਟਲ, ਤਾਂ ਫਿਰ ਭਾਵੋ ਬਚਣਾ ਕੀ ਉਹਨੇ। ਵਾਹਿ ਖਾਲਸਾ, ਵਾਹਿਗੁਰੂ ਜੀ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ, ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟਸ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ, ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਲਾ ਲਾ ਵੀ ਸੈੱਟ ਕਰ ਲੈ ਵੀ ਲਾ ਕੇ ਵੀ।
ਚਲੋ ਜੀ।
ਸੰਧੂ ਸਾਹਿਬ, ਅੱਜ ਬਾਬਾ ਗੁਲਜ਼ਾਰ ਸਿੰਘ ਦੀ ਚੌਵੀਂ ਬਰਸੀ ਤੇ ਪਹੁੰਚੇ ਹੋ ਸਰ, ਕੀ ਕਹਿਣਾ ਚਾਹੁੰਦੇ ਜੀ?
ਯਾਰ, ਮੇਰੇ ਤਾਂ ਮੂੰਹ ਨੂੰ ਹੀ ਲਾ ਤੇ ਤੁਸੀਂ।
ਸਰ ਦੇਖੋ, ਜਿੱਥੇ ਸੰਗਤ ਹੈ ਉੱਥੇ ਸੱਚੇ ਪਾਤਸ਼ਾਹ ਪਰਮਾਤਮਾ ਹੈ। ਔਰ ਹਰ ਸਾਲ ਦੇ ਵਾਂਗ ਅੱਜ ਆਪਾਂ ਸਾਰੇ ਬਾਬਾ ਜੀ ਗੁਲਜ਼ਾਰ ਸਿੰਘ ਜੀ ਦੀ ਚੌਦ੍ਹਵੀਂ ਬਰਸੀ ਤੇ ਇਕੱਠੇ ਹੋਏ ਹਾਂ। ਇੱਕ ਮਹਾਨ ਆਤਮਾ ਜਿਨ੍ਹਾਂ ਨੇ ਆਪਦਾ ਸਾਰਾ ਜੀਵਨ ਸੰਗਤਾਂ ਦੀ ਸੇਵਾ ਨੂੰ ਸਮਰਪਿਤ ਕੀਤਾ, ਇਸ ਇਲਾਕੇ ਦੇ ਵਿੱਚ ਭਰਪੂਰ ਸੇਵਾ ਕੀਤੀ ਔਰ ਉਹਨਾਂ ਦੇ ਪੂਰਨਿਆਂ ਤੇ, ਉਹਨਾਂ ਦੇ ਵੱਲੋਂ ਮਿਲੀ ਹੋਈ ਗੁੜ੍ਹਤੀ ਤੇ ਬਾਬਾ ਜੀ ਰਾਮਪਾਲ ਜੀ ਜਿਸ ਤਰੀਕੇ ਦੇ ਨਾਲ ਇਹ ਸੇਵਾ ਕਰ ਰਹੇ ਨੇ, ਉਹ ਇੱਕ ਲਾਮਿਸਾਲ ਹੈ। ਭਾਵੇਂ ਕਰੋਨਾ ਆਇਆ ਹੋਵੇ, ਭਾਵੇਂ ਆ ਜਦੋਂ ਆ ਫਲੱਡ ਆਏ ਹੋਣ ਜਾਂ ਕਿਸੇ ਦੀ ਕੋਈ ਜ਼ਰੂਰਤ ਹੋਵੇ, ਤਾਂ ਬਾਬਾ ਜੀ ਔਰ ਬਾਬਾ ਜੀ ਦੀ ਜਿਹੜੀ ਸਾਰੀ ਟੀਮ ਹੈਗੀ ਹੈ, ਹਮੇਸ਼ਾ ਹੀ ਲੋਕਾਂ ਦੀਆਂ ਸੇਵਾ ਵਿੱਚ ਹਾਜ਼ਰ ਹੁੰਦੇ ਹਨ। ਔਰ ਹਰ ਸਾਲ ਦੇ ਵਾਂਗ ਜਿਵੇਂ ਇਸ ਸਾਲ ਵੀ ਜਦੋਂ ਵੀ ਇਹ ਸਮਾਗਮ ਹੁੰਦਾ ਤੇ ਵੱਖ-ਵੱਖ ਇੱਥੇ ਜਿਹੜੇ ਕੈਂਪ ਲਾਏ ਜਾਂਦੇ ਨੇ ਤਾਂ ਕਿ ਸੰਗਤ ਦੀ ਸੇਵਾ ਕੀਤੀ ਜਾ ਸਕੇ। ਮੈਂ ਇਹ ਸਾਰੀਆਂ ਗੱਲਾਂ ਦੀ ਭਰਪੂਰ ਬਾਬਾ ਜੀ ਦੀ ਜਿੱਥੇ ਪ੍ਰਸ਼ੰਸਾ ਕਰਦਾ, ਉੱਥੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਇਸੇ ਤਰੀਕੇ ਦੇ ਨਾਲ ਬਾਬਾ ਜੀ ਔਰ ਇਹਨਾਂ ਦੀ ਜਿਹੜੀ ਸੰਗਤ ਹੈ, ਇਸੇ ਤਰੀਕੇ ਜਿੱਥੇ ਗੁਰੂ ਮਹਾਰਾਜ ਦੇ ਵੱਲੋਂ ਦਿਖਾਏ ਹੋਏ ਸਾਨੂੰ ਜੋ ਦਿੱਤੇ ਹੈ, ਪਾਥ ਦਿੱਤਾ, ਜੋ ਤਰੀਕਾ ਦਿੱਤਾ ਜਿਉਣ ਦਾ, ਉਸੇ ਤਰੀਕੇ ਦੇ ਨਾਲ ਇਹ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੁਮਨ ਭੇਟ ਕਰੇ ਨੇ। ਇਹ ਐਸੇ ਪਰਉਪਕਾਰੀ ਸਾਧੂ ਸੀ, ਚਾਹੇ ਮੈਂ ਸੰਤ ਬਾਬਾ ਗੁਲਜ਼ਾਰ ਸਿੰਘ ਦੀ ਗੱਲ ਕਰਾਂ, ਸੰਤ ਬਾਬਾ ਰਾਮਪਾਲ ਜੀ ਦੀ ਗੱਲ ਕਰਾਂ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪੁੰਨਿਆਂ ਨੂੰ, ਮੱਸਿਆ ਨੂੰ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆ ਕੇ ਨਮਨ ਹੁੰਦੀ ਹੈ ਅਤੇ ਝੋਲੀਆਂ ਭਰ ਕੇ ਜਾਂਦੀ ਹੈ, ਦੁੱਖ ਟੁੱਟਦੇ ਨੇ ਇੱਥੇ, ਬਹੁਤ ਵੱਡੀਆਂ ਵੱਡੀਆਂ ਰਹਿਮਤਾਂ ਹੁੰਦੀਆਂ ਨੇ। ਅਤੇ ਦਾਸ ਨੂੰ ਵੀ ਇਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਆ, ਕਿਉਂਕਿ ਇਹਨਾਂ ਦਾ ਨਗਰ ਜਿਹੜਾ ਨਿੱਜ ਸਥਾਨ ਆ ਉਹ ਅਬਦੁੱਲਾਪੁਰ ਵਿਖੇ ਆ। ਉੱਥੇ ਹੀ ਬਾਬਾ ਗੁਲਜ਼ਾਰ ਸਿੰਘ ਜੀ, ਬਾਬਾ ਰਾਮਪਾਲ ਜੀ ਗੱਦੀ ਵੀ ਲਾਉਂਦੇ ਰਹੇ ਨੇ ਅਤੇ ਅੱਜ ਇਹਨਾਂ ਦੀ ਅਪਾਰ ਬਖਸ਼ਿਸ਼ ਇਸ ਇਸ ਨਗਰ 'ਤੇ ਹੋਈ ਹੈ। ਅਤੇ ਮੈਂ ਆਪਣੇ ਆਪ ਨੂੰ ਭਾਗਾਂ ਭਰਿਆ ਸਮਝਦਾ ਵੀ ਇਹਨਾਂ ਦਾ ਜਿਹੜੀਆਂ ਤਾਰਾਂ ਨੇ ਉਹ ਮੇਰੇ ਹਲਕੇ ਦੇ ਨਾਲ ਜੁੜਦੀਆਂ ਨੇ, ਕਿਉਂਕਿ ਆਤਮ ਨਗਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਵੀ ਸਥਾਨ ਹੈ ਅਤੇ ਅਜਿਹੇ ਸਾਧੂ ਪਤਾ ਹੀ ਨਹੀਂ ਕਿੰਨੇ ਕੁ ਬੈਠੇ ਨੇ ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਆਤਮ ਨਗਰ ਵੀ ਦਾਸ ਵੀ ਚੜ੍ਹਦੀ ਕਲਾ 'ਚ।
ਸਰ, ਬਾਬਾ ਜੀ ਦੀ ਬਰਸੀ ਤੇ ਪਹੁੰਚੇ, ਕੀ ਕਹਿਣਾ?
ਅੱਜ ਗੁਰੂ ਨਾਨਕ ਦਰਬਾਰ ਦੇ ਵਿੱਚ ਝਾਂਡੇ ਦੇ ਵਿੱਚ ਸੰਤ ਬਾਬਾ ਗੁਲਜ਼ਾਰ ਸਿੰਘ ਮਹਾਰਾਜ ਦੀ ਚੌਵੀਵੀਂ ਬਰਸੀ, ਜਿਹੜੇ ਉਹਨਾਂ ਦੇ ਸੁਪੁੱਤਰ ਸੰਤ ਬਾਬਾ ਰਾਮਪਾਲ ਜੀ ਵੱਲੋਂ ਸੰਤ ਦੇ ਸੰਗਤ ਦੇ ਸਹਿਯੋਗ ਨਾਲ ਜਿਹੜੀ ਮਨਾਈ ਜਾ ਰਹੀ ਹੈ, ਉਹਦੇ 'ਚ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਸਾਡੇ ਪ੍ਰਧਾਨ ਸ੍ਰੀਮਾਨ ਸੁਨੀਲ ਜਾਖੜ ਜੀ, ਸ੍ਰੀ ਅਸ਼ਵਨੀ ਸ਼ਰਮਾ ਜੀ, ਜਿਹੜੇ ਇਲੈਕਸ਼ਨ ਦੇ ਰੁਝੇਵਿਆਂ ਕਾਰਨ ਇੱਥੇ ਨਹੀਂ ਆ ਸਕੇ, ਉਹਨਾਂ ਵੱਲੋਂ ਡਿਊਟੀ ਲਾਈ ਸੀ ਕਿ ਸਮੁੱਚੀ ਪਾਰਟੀ ਵੱਲੋਂ ਜਾ ਕੇ ਸੰਤ ਬਾਬਾ ਗੁਲਜ਼ਾਰ ਸਿੰਘ ਜੀ ਦੀ ਬਰਸੀ ਤੇ ਪਾਰਟੀ ਦੀ ਹਾਜ਼ਰੀ ਵੀ ਲਵਾਇਓ ਤੇ ਉਹਨਾਂ ਨੂੰ ਸਰਧਾ ਸੁਮਨ ਵੀ ਭੇਟ ਕਰਕੇ ਆਇਓ। ਸੋ ਇੱਥੇ ਪਾਰਟੀ ਵੱਲੋਂ ਆ ਕੇ ਮੈਂ ਵਿਕਰਮਜੀਤ ਸਿੰਘ ਚੀਮਾ, ਮੇਰੇ ਨਾਲ ਗਗਨਦੀਪ ਸਿੰਘ ਸਨੀ ਕੈਂਥ ਜਿਹੜੇ ਸਾਡੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਵੀ ਨੇ, ਸਮੁੱਚੀ ਟੀਮ ਦੇ ਨਾਲ ਅੱਜ ਸੰਤ ਮਹਾਂਪੁਰਸ਼ਾਂ ਦੇ ਚਰਨਾਂ 'ਚ ਨਤਮਸਤਕ ਹੋਏ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਇਸੇ ਤਰ੍ਹਾਂ ਇਹਨਾਂ ਸੰਤਾਂ ਮਹਾਂਪੁਰਖਾਂ ਨੂੰ, ਸੰਤ ਬਾਬਾ ਰਾਮਪਾਲ ਜੀ ਨੂੰ ਵੀ ਇਸੇ ਤਰ੍ਹਾਂ ਆਸ਼ੀਰਵਾਦ ਦੇ ਕੇ ਰੱਖਣ ਕਿ ਜਿਸ ਤਰ੍ਹਾਂ ਉਹਨਾਂ ਦੇ ਪਿਤਾ ਜੀ ਸੰਗਤ ਨੂੰ ਸਿੱਧੇ ਰਾਹੇ ਪਾ ਕੇ ਸੰਗਤ ਦੀ ਸੇਵਾ ਦੇ ਸਹਿਯੋਗ ਦੇ ਨਾਲ ਸਮਾਜ ਨੂੰ ਰਾਹ ਦਸੇਰਾ ਬਣਦੇ ਸੀ, ਬਾਬਾ ਜੀ ਵੀ ਜਿਸ ਤਰ੍ਹਾਂ ਬਣ ਰਹੇ ਆ, ਇਹਨਾਂ ਨੂੰ ਇਸੇ ਤਰ੍ਹਾਂ ਹੋਰ ਤਾਕਤ ਬਖਸ਼ਣ। ਸੋ ਮੈਂ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਸੰਤ ਮਹਾਂਪੁਰਸ਼ ਸੰਤ ਬਾਬਾ ਗੁਲਜ਼ਾਰ ਸਿੰਘ ਜੀ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਜਿੱਥੇ ਵੀ ਰੱਖੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਇਸ ਗੁਰੂ ਨਾਨਕ ਦਰਬਾਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ ਜੀ।